ਰਾਸ਼ਨ depot holder federation of Punjab ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਤਪ ਸਥਾਨ ਬਾਬਾ ਜਗਤ ਸਿੰਘ, ਪਿੰਡ ਕਾਂਝਲਾ ਵਿਖੇ ਪਾਇਆ ਗਿਆ। ਇਸ ਮੌਕੇ ਡਾਕਟਰ ਰਜੇਸ਼ ਸ਼ਰਮਾ, ਡਾਕਟਰ ਕਮਲਦੀਪ ਸ਼ਰਮਾ ਨੇ ਕਰੀਬ ਤਿੰਨ ਸੌ ਮਰੀਜ਼ਾਂ ਦੇ ਅੱਖਾਂ ਦਾ ਚੈੱਕਅਪ ਕੀਤਾ ਤੇ ਜ਼ਰੂਰਤਮੰਦ ਮਰੀਜ਼ਾਂ ਨੂੰ ਦਵਾਈਆਂ ਦਿੱਤੀਆਂ ਗਈਆਂ।
ਅੱਜ ਪੰਜਾਬ ਦੇ ਡੀਪੂ ਹੋਲਡਰਾਂ ਦੀਆਂ ਬਹੁਤ ਸਾਰੀਆਂ ਸਮੱਸਿਆ ਪਈਆਂ। ਜਦੋਂ ਦੀ ਪੰਜਾਬ ਸਰਕਾਰ ਬਣੀ ਹੈ, ਡੀਪੂ ਹੋਲਡਰਾਂ ਦਾ ਕਚੂੰਬਰ ਕੱਢਤਾ ਜੀ ਉਹਨਾਂ ਨੇ। ਡੀਪੂ ਖਤਮ ਕਰਤੇ ਸੀਗੇ, ਨਵੇਂ ਡੀਪੂ ਦੇ ਕੇ ਮਾਰਕਫੈੱਡ ਨੂੰ ਘਰ ਘਰ ਆਟਾ ਪਹੁੰਚਾਤਾ। ਅਠਾਰਾਂ ਅਠਾਰਾਂ ਹਜ਼ਾਰ ਦਾ ਪੰਜਾਬ ਦਾ ਡੀਪੂ ਹੋਲਡਰ ਵਿਹਲਾ। ਇਸ ਕਰਕੇ ਜਦੋਂ ਅਸੀਂ ਧਰਨੇ ਲਾਏ, ਹਾਈ ਕੋਰਟ ਗਏ, ਤਾਂ ਇਸ ਸਾਡੇ ਤਪ ਸਥਾਨ ਤੇ ਬਾਬਾ ਜੱਗਾ ਸਾਹਿਬ, ਬਾਬਾ ਜਗਤ ਸਿੰਘ ਜੀ ਦੇ ਸਥਾਨ ਤੇ ਅਸੀਂ ਸੁੱਖ ਸੁੱਖੀ, ਕਿਰਪਾ ਹੋਈ ਇਹਨਾਂ ਦੀ, ਸਾਡੀਆਂ ਸਾਰੀਆਂ ਜਿਹੜੀਆਂ ਮੰਗਾਂ ਦੀਆਂ ਪੂਰੀਆਂ ਹੋਈਆਂ, ਸਾਡੀ ਜਿੱਤ ਹੋਈ। ਇਸ ਕਰਕੇ ਅੱਜ ਪੰਜਾਬ ਦੇ ਡੀਪੂ ਹੋਲਡਰਾਂ ਨੇ ਉਰੇ ਜੱਗਾ ਸਾਹਿਬ ਅਖੰਡ ਪਾਠ ਕਰਾਇਆ ਸੀਗਾ, ਅੱਜ ਭੋਗ ਪਏ ਨੇ। ਅੱਜ ਅਸੀਂ ਇਸ ਜਗ੍ਹਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਮਿਹਰ ਭਰਿਆ ਹੱਥ ਰੱਖਿਆ, ਜਿਹੜੇ ਡੀਪੂ ਖਤਮ ਤੇ ਗਏ ਦੁਬਾਰੇ ਚੱਲਦੇ ਰੱਖੇ, ਡੀਪੂਆਂ ਦਾ ਰੁਜ਼ਗਾਰ ਬਚਿਆ, ਡੀਪੂਆਂ ਦੀ ਆਨ ਸ਼ਾਨ ਦੀ ਇੱਜ਼ਤ ਦੀ ਉਹ ਬਚੀ, ਉਹ ਬਾਬਾ ਜੀ ਕਰਕੇ ਬਚੀ। ਅੱਜ ਇਸ ਕਰਕੇ ਅਸੀਂ ਇਸ ਜਗ੍ਹਾ ਦੇ ਵਿੱਚ ਅਖੰਡ ਪਾਠ ਕਰਾਇਆ ਸੀਗਾ।
ਪ੍ਰਧਾਨ ਜੀ, ਕੁਝ ਮੰਗਾਂ ਜਿਹੜੀਆਂ ਡਿਪੂ ਦੀਆਂ ਹਜੇ ਵੀ ਜਿਹੜੀਆਂ ਮਤਲਬ ਲੰਬਿਤ ਨੇ, ਰਹਿੰਦੀਆਂ ਨੇ, ਉਹਨਾਂ ਬਾਰੇ ਵੀ ਤੁਸੀਂ ਮਤਲਬ ਵਿਚਾਰ ਵਟਾਂਦਰਾ ਕਰੋਗੇ?
ਅਸੀਂ ਹਾਈ ਕੋਰਟ ਵੀ ਜਾਵਾਂਗੇ, ਕਿਉਂਕਿ ਉਹਨਾਂ ਨੇ ਅਠਾਹਠ ਹਜ਼ਾਰ ਰੁਪਇਆ ਦਿੱਤਾ ਮਾਰਕਫੈੱਡ ਨੂੰ, ਅਸੀਂ ਨੱਬੇ ਰੁਪਈਆ 'ਚ ਕਣਕ ਵੰਡੀ, ਉਹਨਾਂ ਨੇ ਸੋਲਾਂ ਸੌ ਦਸ ਰੁਪਈਏ ਵਿੱਚ ਕਣਕ ਵੰਡੀ, ਜਿਹਦੇ ਵਿੱਚ ਅਠਾਹਠ ਹਜ਼ਾਰ ਰੁਪਇਆ ਇੱਕ ਡੀਪੂ ਹੋਲਡਰ ਨੂੰ ਦਿਖਾ ਦਿੱਤਾ। ਸਾਡਾ ਕਿਸੇ ਦਾ ਹਜ਼ਾਰ ਬਣਦਾ, ਕਿਸੇ ਦਾ ਪੰਦਰਾਂ ਸੌ ਬਣਦਾ, ਉਹਨਾਂ ਨੂੰ ਅਠਾਹਠ ਹਜ਼ਾਰ ਦਿੱਤਾ। ਅਸੀਂ ਬਹੁਤ ਜਲਦੀ ਹਾਈ ਕੋਰਟ ਜਾ ਰਹੇ ਹਾਂ। ਜਿਹੜੀਆਂ ਸਾਡੀਆਂ ਦਸ ਬਾਰਾਂ ਹੋਰ ਮੰਗਾਂ ਨੇ, ਜਿਵੇਂ ਰਾਸ਼ਨ ਕਾਰਡ ਬਰਾਬਰ ਕਰਨੇ ਜਾਂ ਕਣਕ ਦਾ ਵੇਟ ਦਾ ਰੌਲਾ ਚੱਲਦਾ ਹੈ ਕਾਫੀ ਲੰਬੇ ਸਮੇਂ ਤੋਂ, ਪ੍ਰਾਈਵੇਟ ਮੁੰਡੇ ਰੱਖੇ ਹੋਏ ਨੇਗੇ, ਸਾਡੀਆਂ ਦਸ ਬਾਰਾਂ ਮੰਗਾਂ ਹੋਰ ਨੇਗੀਆਂ, ਉਹਨਾਂ ਦੇ ਸੰਬੰਧ 'ਚ ਵੀ ਅਸੀਂ ਧਰਨੇ, ਮੁਜ਼ਾਹਰੇ, ਲੜਾਈ ਲੜਾਂਗੇ ਪੂਰੀ, ਪਰ ਜਿਹੜਾ ਅਠਾਹਠ ਹਜ਼ਾਰ ਵਾਲਾ ਹੈ ਉਹਦੇ ਸੰਬੰਧ ਦੇ ਵਿੱਚ ਅਸੀਂ ਜਲਦੀ ਹਾਈ ਕੋਰਟ ਜਾ ਰਹੇ ਹਾਂ।
ਠੀਕ।